ਬਹੁਤ ਸਾਰੇ ਕਿਸਾਨ ਵੀਰਾਂ ਦੇ ਇਹ ਸਵਾਲ ਸੀ ਕਿ ਬਾਸਮਤੀ ਲਾਈਏ ਜਾਂ ਨਾ ਲਾਈਏ, ਕੀ ਲਾਉਣਾ ਚਾਹੀਦਾ ਜਾਂ ਕਿੰਨਾ ਲਾਉਣਾ ਚਾਹੀਦਾ, ਜਾਂ ਇਹਦੇ ਰੇਟਾਂ ਦੇ ਵਿੱਚ ਵਾਧਾ ਹੋਇਆ ਜਾਂ ਨਹੀਂ ਹੋਇਆ। ਸੋ ਸਭ ਤੋਂ ਪਹਿਲਾਂ ਆਪਾਂ ਰੇਟ ਬਾਰੇ ਕਰਾਂਗੇ ਗੱਲ, ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਬਟਨ ਜ਼ਰੂਰ ਦਬਾ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਕਿਸਾਨ ਵੀਰੋ, ਜਿਹੜੇ ਕਿ ਬਾਸਮਤੀ ਦੇ ਰੇਟ ਅੱਜ ਕੱਲ੍ਹ ਦੇ ਉਹ ਹੁਣ ਰੇਟਾਂ ਦੇ ਵਿੱਚ ਵਾਧਾ ਹੋਇਆਗਾ, ਥੋੜਾ ਇਹਦੀ ਮੰਗ ਵਧੀ ਆ। ਸੋ ਸਭ ਤੋਂ ਪਹਿਲਾਂ ਆਪਾਂ ਨੂੰ ਸਮਝਣ ਦੀ ਗੱਲ ਆ ਵੀ ਇਹ ਲਾਈਏ ਜਾਂ ਨਾ ਲਾਈਏ ਜਾਂ ਇਹਦੇ ਰੇਟਾਂ ਬਾਰੇ। ਜਿਹੜੇ ਇਹਦੇ ਰੇਟ ਆ ਕਿਸਾਨ ਵੀਰੋ ਬਾਸਮਤੀ ਦਾ, ਉਹ ਹੈਗਾ ਜੀ ਮੰਗ ਦੇ ਹਿਸਾਬ ਨਾਲ। ਜੇ ਆਪਾਂ ਬਾਸਮਤੀ ਲਾ ਲਈਏ, ਮੂੰਗੀ ਲਾ ਲਈਏ, ਮੰਨ ਲਓ ਆਲੂ ਲਾ ਲਈਏ, ਸੋ ਜਿਹੜੀਆਂ ਇਹ ਫਸਲਾਂ MSP ਤੋਂ ਬਗੈਰ ਆ, ਸੋ ਇਹਨਾਂ ਦਾ ਜਿਹੜਾ ਕੰਮ ਆ ਉਹ ਮੰਗ ਦੇ ਆਧਾਰ ਤੇ ਆ, ਮੰਗ ਦੇ ਹਿਸਾਬ ਨਾਲ ਇਹਨਾਂ ਦਾ ਰੇਟ ਹੁੰਦਾ ਹੈਗਾ। ਸੋ ਕਿਸਾਨ ਵੀਰੋ, ਜਿਹੜਾ ਬਾਸਮਤੀ ਲਾਈਏ ਜਾਂ ਨਾ ਲਾਈਏ, ਲਾਉਣਾ ਚਾਹੀਦਾ, ਪਰ ਆਪਣੇ ਹਿਸਾਬ ਦੇ ਨਾਲ ਲਾਇਓ, ਵੰਡਵਾਂ ਲਾਇਓ। ਇਹ ਨਾ ਹੋਵੇ ਤੁਸੀਂ ਸਾਰਾ ਰਕਬਾ ਬਾਸਮਤੀ ਲਾ ਕੇ ਬੈਠ ਜਾਵੋ ਤੇ ਮੁੜ ਕੇ ਉਹ ਚੀਜ਼ ਦਾ ਜਿਹੜਾ ਕਿ ਰੇਟ ਆ ਘੱਟ ਮਿਲੇ, ਕਿਉਂਕਿ ਜਦੋਂ ਵੀ ਇਹ ਜਿਹੜਾ ਮੰਗ ਦੇ ਆਧਾਰ ਤੇ ਕੰਮ ਹੁੰਦਾ, ਜਦੋਂ ਆਪਾਂ ਇਹ ਰਕਬਾ ਵੱਧ ਲੱਗ ਜਾਂਦਾ, ਮੰਨ ਲਓ ਬਾਸਮਤੀ ਦਾ ਰਕਬਾ ਵੱਧ ਲੱਗ ਗਿਆ, ਤਾਂ ਉਹਦਾ ਜਿਹੜਾ ਰੇਟ ਆ ਆਟੋਮੈਟਿਕ ਘੱਟ ਜਾਣਾਗਾ। ਸੋ ਕਿਸਾਨ ਵੀਰੋ, ਤੁਸੀਂ ਜਿਹੜਾ ਇਹ ਰਕਬਾ ਉਹ ਵੰਡਵਾਂ ਲਾਉਣਾਗਾ, ਲਾਇਓ ਜ਼ਰੂਰ, ਪਰ ਵੰਡਵਾਂ ਲਾਇਓ। ਜਿਹੜੇ ਇਹਦੇ ਵਿੱਚ ਬੀਜ ਹੈਗੇ, ਜਿਵੇਂ ਕਿ 1509 ਹੋ ਗਿਆ, 1847 ਹੋ ਗਿਆ, 1718 ਹੋ ਗਿਆ, ਸੋ ਇਹ ਘੱਟ ਸਮੇਂ ਦੇ ਜਿਹੜੇ ਹੈਗੇ ਆ Seed ਹੈਗੇ, ਸੋ ਤੁਸੀਂ ਇਹਨਾਂ ਦੀ ਵਰਤੋਂ ਕਰ ਸਕਦੇ ਆ। ਸੋ ਬਾਕੀ ਜਿਹੜੀ ਇਹ ਗੱਲ ਆ ਗਈ ਵੀ ਜਿਵੇਂ ਜਿਹੜੇ ਨਵੇਂ ਕਿਸਾਨ ਆ, ਕਈ ਵਾਰੀ ਜਿਵੇਂ ਰੇਟ ਇਸ ਵਾਰ ਵੱਧ ਗਿਆ ਤਾਂ ਜਿਹੜੇ ਨਵੇਂ ਕਿਸਾਨ ਆ ਉਹਨਾਂ ਨੂੰ ਐਂ ਹੁੰਦਾ ਵੀ ਇਸ ਵਾਰ ਰੇਟ ਬਹੁਤ ਮਿਲਿਆ ਬਾਸਮਤੀ ਦੇ, ਆਪਾਂ ਬਾਸਮਤੀ ਲਾਈਏ, ਤਾਂ ਕਿਸਾਨ ਵੀਰ ਬਹੁਤ ਜ਼ਿਆਦਾ ਜਿਹੜਾ ਰਕਬਾ ਉਹ ਬਾਸਮਤੀ ਲਗਾ ਦਿੰਦੇ ਆ। ਸੋ ਜਿਹੜੀ ਇਹਦੀ ਮੰਗ ਹੁੰਦੀ ਆ ਉਹ ਤਕਰੀਬਨ ਉਨੀ ਕੁ ਹੁੰਦੀ ਆ, ਤੇ ਜਿਹੜਾ ਉਹਦਾ ਮੁੜ ਕੇ ਰਕਬਾ ਵੱਧ ਜਾਂਦਾ ਤੇ ਫਿਰ ਉੱਥੇ ਰੇਟ ਜਿਹੜਾ ਲਾਸ ਹੁੰਦਾ ਹੈਗਾ। ਤੇ ਜਿਹੜਾ ਇਹਦਾ ਕੰਮ ਹੈਗਾ ਬਾਸਮਤੀ ਵਗੈਰਾ ਜਾਂ ਆਲੂ ਵਗੈਰਾ, ਜਿਹੜੇ ਕੰਮ ਵੀਰ ਲਗਾਤਾਰ ਕਰਦੇ ਆ ਉਹ ਇਹਦੇ ਵਿੱਚ ਮੁਨਾਫਾ ਲੈ ਜਾਂਦੇ ਆ, ਪਰ ਜਿਹੜੇ ਭਰਾ ਨਵਾਂ ਪੰਗਾ ਲੈਂਦੇ ਆ ਉਹਨਾਂ ਨੂੰ ਇਹਦੇ ਵਿੱਚ ਘਾਟਾ ਪੈ ਜਾਂਦਾ, ਕਿਉਂਕਿ ਉਹ ਉਸ ਵਕਤ ਵੀ ਲਾਉਂਦੇ ਆ ਜਦੋਂ ਕਿ ਇਹਦਾ ਵਿੱਚ ਇਹਦੀ ਰੇਟ ਵੱਧ ਮਿਲਦਾ ਤੇ ਉਹ ਰਕਬਾ ਲਾ ਬਹਿੰਦੇ ਆ, ਤੇ ਪਰ ਉਸ ਸਾਲ ਜਿਹੜਾ ਰੇਟ ਉਹਦਾ ਘੱਟ ਜਾਂਦਾ, ਪੈਦਾਵਾਰ ਜ਼ਿਆਦਾ ਹੋ ਜਾਂਦੀ ਆ। ਤੇ ਜਿਹੜੇ ਕਿਸਾਨ ਵੀਰ ਲਗਾਤਾਰ ਲਾਉਂਦੇ ਆ ਉਹ ਵੀ ਫਿਰ ਲਗਾਤਾਰ ਉਹਨਾਂ ਦਾ ਇੱਕ ਸਾਲ ਘੱਟ ਗਿਆ ਤੇ ਇੱਕ ਸਾਲ ਵੱਧ ਗਿਆ ਤਾਂ ਉਹ ਉਹਨਾਂ ਦਾ ਜਿਹੜਾ ਮੇਨਟੇਨ ਰਹਿੰਦਾ ਆਪਣਾ ਸਿਸਟਮ ਸਾਰਾ। ਸੋ ਕਿਸਾਨ ਵੀਰੋ, ਤੁਸੀਂ ਲਾਇਓ ਜ਼ਰੂਰ, ਪਰ ਘੱਟ ਲਾਇਓ, ਆਪਦਾ ਵੰਡਵਾਂ ਲਾਇਓ ਸਾਰਾ। ਤੇ ਕਿਉਂਕਿ ਇਹਦਾ ਐਂ ਵੀ ਇਹ ਤਾਂ ਮੌਕੇ ਦੇ ਰੇਟ ਹੁੰਦੇ ਆ, ਇਹਨਾਂ ਦੇ ਮੰਗ ਦੇ ਆਧਾਰ ਤੇ ਰੇਟ ਹੁੰਦੇ ਆ। ਤੇ ਜਿਹੜਾ ਕਿ ਆਪਣਾ ਦੂਜਾ MSP ਤੇ ਉਹ ਤਾਂ ਆਪਣਾ ਮੰਨ ਲਓ ਐਂ ਹੁੰਦਾ ਵੀ ਵਿਕ ਹੀ ਜਾਣਾ, ਤਾਂ ਤੋਲੇ ਹੀ ਜਾਣਾਗਾ। ਸੋ ਇਹ ਕਿਸਾਨ ਵੀਰੋ, ਇਹ ਚੀਜ਼ਾਂ ਹੁੰਦੀਆਂ ਗੀਆਂ। ਸੋ ਤੁਸੀਂ ਜਿਹੜੇ ਹੈਗੇ ਆ ਵੀ ਰੇਟ ਦੇ ਹਿਸਾਬ ਦੇ ਨਾਲ ਵੇਖ ਕੇ ਜਿਹੜਾ ਰਕਬਾ ਨਾ ਲਾਇਆ ਕਰੋ, ਜਿਵੇਂ ਵੀ ਰੇਟ ਵੱਧ ਗਿਆ ਤੇ ਆਪਾਂ ਇਸ ਵਾਰ ਜਿਹੜਾ ਬਾਸਮਤੀ ਲਾ ਲਈਏ ਵੀ ਰੇਟ ਬਹੁਤ ਸੀ, ਕਿਉਂਕਿ ਉਹ ਜਿਹੜਾ ਆਟੋਮੈਟਿਕ ਹੀ ਅਗਲੇ ਸਾਲ ਉਹਦੀ ਪੈਦਾਵਾਰ ਵੱਧ ਜਾਣੀ ਆ ਤੇ ਜਿਹੜਾ ਉਹਦਾ ਰੇਟ ਆ ਉਹ ਘੱਟ ਜਾਣਾ। ਤੇ ਬਸ ਇਹੀ ਗੱਲਾਂ ਸੀਗੀਆਂ। ਸੋ ਕਿਸਾਨ ਵੀਰੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ।